ਔਰ ਮੈਂ ਪੁੱਛਣਾ ਚਾਹੁੰਦਾ ਬੀਬੀ ਜੀ ਨੂੰ ਕਿ ਤੂੰ ਜਿੰਨੀ ਵਾਰ ਬੀਬੀ ਜਗੀਰ ਕੌਰ ਜਾਂਦੀ ਹੈ ਉਧਰ ਖਡੂਰ ਸਾਹਿਬ, ਵਾਇਆ ਬਿਊਟੀ ਪਾਰਲਰ ਹੋ ਕੇ ਜਾਂਦੀ ਕਿ ਨਹੀਂ ਜਾਂਦੀ? ਤੇ ਜਾਂ ਅੰਮ੍ਰਿਤ ਜਿਹੜਾ ਹੈਗਾ ਛਕਿਆ ਹੋਇਆ, ਉਸ ਨੂੰ ਕਹਿ ਦਿਓ ਕਿ ਮੇਰੇ ਤੋਂ ਅੰਮ੍ਰਿਤ ਭੰਗ ਹੋ ਗਿਆ ਵਾ, ਮੈਂ ਹੁਣ ਰੂਟੀਨ ਔਰਤ ਦੀ ਤਰ੍ਹਾਂ ਤੇ ਆਪਣਾ ਜਿਹੜਾ ਫੇਸ਼ੀਅਲ ਵਗੈਰਾ ਕਰਾਉਣਾ ਵਾ ਜਾਂ ਆਪਣੇ ਆਪ ਨੂੰ ਖੂਬਸੂਰਤ ਰੱਖਣਾ। ਕਿ ਤੁਸੀਂ ਜੇ ਅੱਜ ਮਨ ਬਣਾਓਗੇ ਨਾ ਕਿ ਅਸੀਂ ਕੈਪਟਨ ਅਮਰਿੰਦਰ ਸਿੰਘ ਨੂੰ ਮਿਲਣਾ, 5 ਸਾਲ ਲੱਗਣਗੇ ਤੁਹਾਨੂੰ ਹੱਥ ਲਾਉਣ ਤੱਕ। ਅਮਰਿੰਦਰ ਸਿੰਘ ਤਾਂ ਮਿਨਿਸਟਰਾਂ ਨੂੰ ਨਹੀਂ ਮਿਲਦਾ, ਐਮਐਲਏਜ਼ ਨੂੰ ਨਹੀਂ ਮਿਲਦਾ। ਅਕਾਲੀ ਦਲ, ਚਲੋ ਇਹ ਤਾਂ ਹੁਣ ਉੱਜੜੇ ਹੋਏ ਨੇ, ਤਾਂ ਟਿਕਟਾਂ ਧੱਕੇ ਨਾਲ ਲੋਕਾਂ ਦੇ ਘਰਾਂ ਵਿੱਚ ਜਾ ਕੇ ਦੇ ਰਹੇ ਨੇ। ਪਰਮਿੰਦਰ ਦਾ ਤੇ ਢੀਂਡਸਾ ਸਾਹਿਬ ਦਾ ਘਰ ਝਗੜਾ ਪਵਾਤਾ ਉੱਥੇ। ਅੱਜ ਇਹ ਮੁਕਾਮ ਆਇਆ ਕਿ ਖਡੂਰ ਸਾਹਿਬ ਦੇ ਵਿੱਚ ਬੀਬੀ ਪਰਮਜੀਤ ਕੌਰ ਖਾਲੜਾ ਅਕਾਲੀ ਦਲ ਤੇ ਕਾਂਗਰਸ ਨੂੰ ਮਜ਼ਬੂਤ ਟੱਕਰ। ਪਹਿਲਾਂ ਆਪਾਂ ਬੀਬੀ ਜਗੀਰ ਕੌਰ ਦੀ ਚਰਚਾ ਕਰੀਏ, ਇਹਦਾ ਕੀ ਯੋਗਦਾਨ ਹੈ ਜੀ, ਇਹਦਾ ਕੀ ਸਮਾਜ ਨੂੰ ਦੇਣ ਹੈ? ਇਹ ਕਿ ਇਹਨੇ ਆਪਣੀ ਲੜਕੀ ਮਾਰ ਦਿੱਤੀ ਤੇ ਬਾਦਲ ਸਾਹਿਬ ਨੇ ਉਹਦੀ ਮਦਦ ਕੀਤੀ। ਅਸਲ ਵਿੱਚ ਜੇ ਕਿਤੇ ਕਾਨੂੰਨ ਹੁੰਦਾ ਨਾ ਆਪਣੇ ਭਾਰਤ ਵਿੱਚ, ਤੇ ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ ਪਰਚਾ ਦਰਜ ਹੋਣਾ ਸੀ। ਕੱਲ੍ਹ ਪਰਸੋਂ ਕਿਤੇ ਟੀਵੀ ਨਾ ਕਿਤੇ ਤਕਰੀਰ ਕਰ ਰਹੀ ਸੀ, ਪਿੰਡ ਵਿੱਚ ਤਕਰੀਰ ਦੇਖੋ ਕੀ ਕਰ ਰਹੀ ਹੈ, ਸ਼ਾਇਦ ਸੁਰਖਪੁਰ ਪਿੰਡ ਸੀ ਕਪੂਰਥਲਾ ਜ਼ਿਲ੍ਹੇ ਦਾ। ਅਖੇ ਖਹਿਰਾ ਜਿਹੜਾ ਹੈ, ਇਹ ਉੱਤੋਂ ਗੁਰਦੁਆਰਾ ਹੈ ਤੇ ਥੱਲਿਓਂ ਮੰਦਰ। ਦੋਸਤੋ, ਮੈਂ ਮਾਫੀ ਮੰਗਦਾ, ਇੱਕਦਮ ਮੇਰੇ ਪਿੱਛੇ ਬਹੁਤ ਅਚਾਨਕ ਵੱਡੀ ਡਿਸਟਰਬੈਂਸ ਕਿਸੇ ਨੇ ਕਰਤੀ ਸੀ, ਤਾਂ ਮੇਰਾ ਫੋਕਸ ਹਟ ਗਿਆ ਸੀਗਾ। ਤੋ ਅੱਜ ਆਪਾਂ ਗੱਲ ਕਰ ਰਹੇ ਸੀਗੇ ਕਿ ਜਿਸ ਤਰ੍ਹਾਂ ਸਤਿਕਾਰਯੋਗ ਅਕਾਲੀ ਦਲ ਟਕਸਾਲੀ ਦੇ ਆਗੂਆਂ ਨੇ ਕੱਲ੍ਹ ਫਰਾਖਦਿਲੀ ਦਿਖਾਉਂਦੇ ਹੋਏ ਬੀਬੀ ਪਰਮਜੀਤ ਕੌਰ ਖਾਲੜਾ ਦੇ ਖਿਲਾਫ ਜਿਹੜਾ ਆਪਣਾ ਉਮੀਦਵਾਰ ਸੀ ਜਨਰਲ ਜੇਜੇ ਸਿੰਘ, ਉਹਨਾਂ ਨੂੰ ਇਸ ਇਲੈਕਸ਼ਨ ਚੋਣ ਪ੍ਰਚਾਰ ਤੋਂ ਵਿਡਰਾਅ ਕਰ ਲਿਆ ਤੇ ਬੀਬੀ ਪਰਮਜੀਤ ਕੌਰ ਖਾਲੜਾ ਦੀ ਮਦਦ ਕਰਨ ਦਾ ਜੋ ਉਹਨਾਂ ਨੇ ਫੈਸਲਾ ਕੀਤਾ ਵਾ, ਉਹਦੀ ਅਸੀਂ ਭਰਪੂਰ ਸ਼ਲਾਘਾ ਕਰਦੇ ਹਾਂ, ਸਵਾਗਤ ਕਰਦੇ ਹਾਂ ਔਰ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ। ਵੈਸੇ ਮੈਂ ਕੱਲ੍ਹ ਰਾਤ ਹੀ ਬ੍ਰਹਮਪੁਰਾ ਸਾਹਿਬ ਨੂੰ ਟੈਲੀਫੋਨ ਕਰਕੇ, ਕਿਉਂਕਿ ਉਹ ਸਾਡੇ ਵੈਸੇ ਵੀ ਮੇਰੇ ਪਿਤਾ ਜੀ ਦੇ ਨਾਲ ਕੰਮ ਕੀਤਾ ਉਹਨਾਂ ਨੇ, ਮੈਂ ਉਹਨਾਂ ਦਾ ਧੰਨਵਾਦ ਕੀਤਾ। ਮੈਂ ਸੇਵਾ ਸਿੰਘ ਸੇਖਵਾਂ ਦਾ ਧੰਨਵਾਦ ਕੀਤਾ, ਕਿਉਂਕਿ ਸੇਵਾ ਸਿੰਘ ਸੇਖਵਾਂ ਨੇ ਇੱਕ ਬੜਾ ਲੌਜੀਕਲ ਰੋਲ ਪਲੇ ਕੀਤਾ ਔਰ ਉਹ ਚਾਹੁੰਦੇ ਨੇ ਕਿ ਅਸੀਂ ਸਾਰੇ punjab ਦੇ ਵਿੱਚ ਜਿੱਥੇ ਤਕੜੇ ਉਮੀਦਵਾਰ ਜਿਹੜੇ ਨੇ ਅਕਾਲੀ ਦਲ ਤੇ ਕਾਂਗਰਸ ਨੂੰ ਹਰਾ ਸਕਣ, ਉੱਥੇ ਅਗਰ ਇੱਕ ਕੈਂਡੀਡੇਟ ਟੋਟਲ ਆਪੋਜੀਸ਼ਨ ਦਾ ਕੀਤਾ ਜਾ ਸਕੇ, ਤਾਂ ਮੈਂ ਉਹਨਾਂ ਨੂੰ ਵੀ ਕਿਹਾ ਕਿ ਤੁਸੀਂ ਅਗਰ ਇਹ ਉਪਰਾਲੇ ਕਰਦੇ ਹੋ, ਅਸੀਂ ਤੁਹਾਡਾ ਇਹਦੇ ਨਾਲ ਇਹਦੇ ਵਿੱਚ ਵੀ ਸਹਿਯੋਗ ਪਾਵਾਂਗੇ। ਕਰਨੈਲ ਸਿੰਘ ਪੀਰ ਮੁਹੰਮਦ ਕਾਫੀ ਅਰਸੇ ਤੋਂ ਜਦੋਜਹਿਦ ਕਰ ਰਹੇ ਨੇ, ਮੇਰੇ ਅਜ਼ੀਜ਼ ਦੋਸਤ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕੀਤਾ। ਅੱਜ ਸਵੇਰੇ ਜਨਰਲ ਜੇਜੇ ਸਿੰਘ ਦਾ ਵੀ ਮੈਂ ਸ਼ੁਕਰੀਆ ਅਦਾ ਕੀਤਾ ਕਿ ਇੱਕ ਜਨਰਲ ਨੇ ਜਿਹੜੀ ਫਰਾਖਦਿਲੀ ਦਿਖਾਈ ਹੈ, ਮੈਗਨੈਨਿਮਿਟੀ ਦਿਖਾਈ ਹੈ, ਉਹਨਾਂ ਦਾ ਵੀ ਮੈਂ ਧੰਨਵਾਦ ਕੀਤਾ ਵਾ ਔਰ ਉਹਨਾਂ ਦਾ ਸ਼ੁਕਰੀਆ ਅਦਾ ਕੀਤਾ ਔਰ ਉਹਨਾਂ ਨੂੰ ਇਹ ਵੀ ਬੇਨਤੀ ਕੀਤੀ ਕਿ ਵਾਹਿਗੁਰੂ ਪ੍ਰਮਾਤਮਾ ਕੋਈ ਚੰਗਾ ਸਮਾਂ ਲੈ ਕੇ ਆਵੇ। ਜਿਹੜੇ ਲੋਕ ਇਸ ਤਰ੍ਹਾਂ ਦੇ ਜਿਨ੍ਹਾਂ ਨੇ punjab ਦਾ ਜਾਂ ਸਿੱਖ ਕੌਮ ਦਾ ਨਾਮ ਉੱਚਾ ਕੀਤਾ, ਇਹ ਅਸਲ ਵਿੱਚ ਇਹ ਲੋਕਾਂ ਨੂੰ ਕਿਤੇ ਨਵਾਜ ਕੇ ਰਾਜ ਸਭਾ ਵਗੈਰਾ ਜਾਂ ਜਿਹੜੀਆਂ ਅੱਛੀਆਂ ਪੋਜੀਸ਼ਨਸ ਨੇ ਜਿੱਥੇ ਉਹ ਕੰਟਰੀਬਿਊਟ ਕਰ ਸਕਦੇ ਆਪਣੀ ਇੰਟੈਲੀਜੈਂਸੀਆ ਦੇ ਨਾਲ, ਉਹਨਾਂ ਦਾ ਵੀ ਮੈਂ ਸ਼ੁਕਰੀਆ ਅਦਾ ਕੀਤਾ। ਮੈਂ ਸਮੂਹ ਵਿਸ਼ਵ 'ਚ ਬੈਠੇ punjab ਦੇ NRIs ਦਾ, ਪੰਜਾਬੀਆਂ ਦਾ, ਇੰਟੈਲੀਜੈਂਸੀਆ ਦਾ, ਮਾਝੇ ਦੇ ਲੋਕਾਂ ਦਾ, ਜਿਨ੍ਹਾਂ ਨੇ ਟਕਸਾਲੀ ਅਕਾਲੀ ਦਲ ਨੂੰ ਪ੍ਰੇਰ ਕੇ, ਮਦਦ ਕਰਕੇ, ਮਿਹਨਤ ਕਰਕੇ ਅੱਜ ਇਹ ਮੁਕਾਮ ਆਇਆ ਕਿ ਖਡੂਰ ਸਾਹਿਬ ਦੇ ਵਿੱਚ ਬੀਬੀ ਪਰਮਜੀਤ ਕੌਰ ਖਾਲੜਾ ਅਕਾਲੀ ਦਲ ਤੇ ਕਾਂਗਰਸ ਨੂੰ ਮਜ਼ਬੂਤ ਟੱਕਰ ਔਰ ਮਜ਼ਬੂਤ ਟੱਕਰ ਆਪਣੀ ਸੇਵਾ ਦੇ ਆਧਾਰ ਦੇ ਉੱਤੇ, ਜਿਸ ਢੰਗ ਦੇ ਨਾਲ ਉਹਨਾਂ ਨੇ ਮਨੁੱਖੀ ਅਧਿਕਾਰਾਂ ਦਾ ਝੰਡਾ ਚੱਕ ਕੇ ਰੱਖਿਆ, ਬਾਵਜੂਦ ਕਿ ਉਹਨਾਂ ਦੇ ਪਤੀ ਜਸਵੰਤ ਸਿੰਘ ਖਾਲੜਾ ਨੂੰ 1995 ਦੇ ਵਿੱਚ ਘਰੋਂ ਚੱਕ ਕੇ ਲਾਪਤਾ ਕਰ ਦਿੱਤਾ ਗਿਆ ਸੀਗਾ, ਪਰ ਉਹਨਾਂ ਨੇ ਹੱਠ ਨਹੀਂ ਛੱਡਿਆ। ਹੁਣ ਇੱਕ ਪਾਸੇ ਜਿਹੜੇ ਦੂਜੇ ਦੋ ਉਮੀਦਵਾਰ ਆ, ਮੈਂ ਉਹਨਾਂ ਬਾਰੇ ਵੀ ਚਰਚਾ ਕਰ ਲੈਂਦਾ ਵਾਂ। ਪਹਿਲਾਂ ਆਪਾਂ ਬੀਬੀ ਜਗੀਰ ਕੌਰ ਦੀ ਚਰਚਾ ਕਰੀਏ। ਇਹਦਾ ਕੀ ਯੋਗਦਾਨ ਹੈ ਜੀ? ਇਹਦਾ ਕੀ ਸਮਾਜ ਨੂੰ ਦੇਣ ਹੈ? ਇਹ ਕਿ ਇਹਨੇ ਆਪਣੀ ਲੜਕੀ ਮਾਰ ਦਿੱਤੀ ਤੇ ਬਾਦਲ ਸਾਹਿਬ ਨੇ ਉਹਦੀ ਮਦਦ ਕੀਤੀ ਤੇ ਉਹਨੂੰ ਹਰ ਮੁਮਕਿਨ ਪੁਲਿਸ ਦੀ FIR ਤੋਂ ਬਚਾਇਆ। ਇਹ ਤਾਂ ਜੇ CBI ਨਾ ਹੁੰਦੀ ਤੇ ਹਾਈ ਕੋਰਟ ਮੁਦਾਖਲਤ ਨਾ ਦਿੰਦਾ ਤੇ ਜਗੀਰ ਕੌਰ ਦਾ ਕੇਸ ਹੀ ਨਹੀਂ ਸੀ ਕਦੀ ਖੁੱਲ੍ਹਣਾ। ਬਾਦਲ ਸਾਹਿਬ ਚੀਫ ਮਿਨਿਸਟਰ ਵਜੋਂ ਜਦੋਂ ਉਸ ਦੀ ਲੜਕੀ ਦਾ ਕਤਲ ਕੀਤਾ ਗਿਆ, ਉਹਦੇ ਅੰਤਿਮ ਸੰਸਕਾਰ ਤੇ ਪਹੁੰਚ ਗਏ ਔਰ ਅੰਤਿਮ ਸੰਸਕਾਰ ਤੋਂ ਬਾਅਦ ਕੋਈ ਪੋਸਟਮਾਰਟਮ ਨਹੀਂ ਹੋਇਆ ਉਸ ਬੱਚੀ ਦਾ। ਇਹਨਾਂ ਨੇ ਅੰਗੀਠਾ ਸਾਰਾ ਚੁੱਕ ਕੇ ਦਰਿਆ ਦੇ ਵਿੱਚ ਰੋੜ੍ਹ ਦਿੱਤਾ। ਅਖੇ ਸਾਡੇ ਸਮਾਜ ਦੇ ਵਿੱਚ ਇਸ ਤਰ੍ਹਾਂ ਦੀ ਪ੍ਰਕਿਰਿਆ ਟੂ ਡਿਸਟਰੋਏ ਐਵੀਡੈਂਸ। ਅਸਲ ਵਿੱਚ ਜੇ ਕਿਤੇ ਕਾਨੂੰਨ ਹੁੰਦਾ ਨਾ ਆਪਣੇ ਭਾਰਤ ਵਿੱਚ, ਤੇ ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ ਪਰਚਾ ਦਰਜ ਹੋਣਾ ਸੀ। ਐਜ਼ ਅ ਹੋਮ ਮਿਨਿਸਟਰ ਉਦਣ ਇਹਦੇ ਫਿਊਨਰਲ ਤੇ ਬੇਗੋਵਾਲ ਵਿੱਚ ਪਹੁੰਚ ਕੇ ਚੀਫ ਮਿਨਿਸਟਰ ਹਾਜ਼ਰ ਸੀਗਾ, ਜਦੋਂ ਸਾਰਾ ਐਵੀਡੈਂਸ ਡਿਸਟਰੋਏ ਕਰਕੇ ਅੰਗੀਠਾ ਚੱਕ ਕੇ ਤੇ ਦਰਿਆ ਦੇ ਵਿੱਚ ਰੋੜ੍ਹ ਦਿੱਤਾ ਗਿਆ। ਪੋਸਟਮਾਰਟਮ ਹੋਇਆ ਹੀ ਨਹੀਂ। ਜੇ ਪੋਸਟਮਾਰਟਮ ਹੁੰਦਾ ਤਾਂ ਉਹਦੇ ਵਿੱਚ ਆ ਜਾਣਾ ਸੀਗਾ ਕਿ ਜ਼ਹਿਰ, ਪੋਇਜ਼ਨ ਦੇ ਨਾਲ ਕਤਲੋ ਗਾਰਤ ਕੀਤੀ ਆ, ਉਹਦਾ ਬੱਚਾ ਅਬੋਰਟ ਕੀਤਾ ਗਿਆ, ਬਹੁਤ ਸਾਰੇ ਹੋਰ ਤੱਥ ਸੀ। ਚਲੋ ਉਹ ਵੀ ਛੱਡ ਦਿਓ। ਜਗੀਰ ਕੌਰ ਨੇ ਸਵਾਏ SGPC ਬਾਦਲਾਂ ਨੂੰ ਲੁਟਾਉਣ ਤੇ ਇਹਦਾ ਕੋਈ ਰੋਲ ਨਹੀਂਗਾ। ਬੀਬੀ ਜਗੀਰ ਕੌਰ ਇਸ ਲਈ ਖਡੂਰ ਸਾਹਿਬ ਲੜ ਰਹੀ ਆ ਕਿਉਂਕਿ ਅਕਾਲੀ ਦਲ ਨੇ ਉਹਨੂੰ ਪ੍ਰੋਮਿਸ ਕੀਤਾ ਕਿ ਤੂੰ ਆਪਣੀ ਬਲੀ ਦੇ, ਕਿਉਂਕਿ ਬਲੀ ਦੇਣ ਹੀ ਜਾ ਰਹੀ ਉੱਥੇ, ਜ਼ਮਾਨਤ ਇਹਦੀ ਜ਼ਬਤ ਹੋਣੀ ਆ। ਕਿਉਂਕਿ ਕੋਈ ਵੀ ਗੈਰਤਮੰਦ ਅਕਾਲੀ, ਕੋਈ ਅਖਲਾਕੀ ਅਕਾਲੀ, ਕੋਈ ਵੀ ਅੱਛਾ ਸਿੱਖ ਜਿਹੜਾ ਇਹਨੂੰ ਕਦੀ ਵੋਟ ਨਹੀਂ ਪਾਵੇਗਾ। ਔਰ ਇਹਨੂੰ ਇਹ ਕਿਹਾ ਗਿਆ ਕਿ ਤੂੰ ਇਹ ਇਲੈਕਸ਼ਨ ਲੜ ਲਾ ਤੇ ਤੈਨੂੰ ਅਸੀਂ ਨਵੰਬਰ ਦੇ ਮਹੀਨੇ ਵਿੱਚ ਗੋਬਿੰਦ ਸਿੰਘ ਲੌਂਗੋਵਾਲ ਨੂੰ SGPC ਦਾ ਪ੍ਰੈਜ਼ੀਡੈਂਟ ਲਾਹ ਕੇ ਤੈਨੂੰ SGPC president ਬਣਾ ਦਾਂਗੇ, ਕਿਉਂਕਿ ਬਾਦਲਾਂ ਨੂੰ ਹੋਰ ਇਹ ਤੋਂ ਜ਼ਿਆਦਾ SGPC ਅੱਛਾ ਪ੍ਰੈਜ਼ੀਡੈਂਟ ਮਿਲ ਹੀ ਨਹੀਂ ਸਕਦਾ। ਉਹਦਾ ਜਿਹੜਾ ਸ਼ਬਦ ਕੀਰਤਨ ਦੀ ਦਰਬਾਰ ਸਾਹਿਬ ਤੋਂ ਡਾਇਰੈਕਟ ਰਿਲੇ ਜਾਰੀ ਆ ਵਰਲਡ ਵਾਈਡ, ਇਹ ਜਗੀਰ ਕੌਰ ਦੀ ਦੇਣ ਹੈ। ਉਸ ਵਕਤ ਭਾਵੇਂ ਚੈਨਲ ਦਾ ਨਾਂ ETC ਸੀਗਾ, ਇਹਨੇ ਲਗਭਗ ਦੋ ਦਹਾਕਿਆਂ ਦਾ ਸਿੱਧਾ ਹੀ ਪਟਾ ਲਿਖ ਕੇ ਦੇ ਦਿੱਤਾ, ਬਾਅਦ ਚ PTC ਬਣ ਗਿਆ। ਸੈਂਕੜੇ ਕਰੋੜ, ਸ਼ਾਇਦ ਹੁਣ ਤੱਕ ਤਾਂ ਹਜ਼ਾਰਾਂ ਕਰੋੜਾਂ ਦੇ ਵਿੱਚ ਆਮਦਨ ਨਾ ਕਰ ਲਈ ਹੋਵੇ, ਇਕੱਲੇ ਸ਼ਬਦ ਕੀਰਤਨ ਦੇ ਡਾਇਰੈਕਟ ਗੁਰਬਾਣੀ ਦੇ ਰਿਲੇ ਤੋਂ ਦਰਬਾਰ ਸਾਹਿਬ, ਜਿਹੜਾ ਕਿ ਇਹ ਔਰਤ ਉਹਨਾਂ ਨੂੰ ਅਨਕਨਸਟੀਟਿਊਸ਼ਨਲੀ ਤੇ ਸਾਰੇ ਕਾਨੂੰਨਾਂ ਨੂੰ ਛਿੱਕੇ ਤੇ ਟੰਗ ਕੇ ਚਲੀ ਗਈ। ਕੱਲ੍ਹ ਪਰਸੋਂ ਕਿਤੇ ਟੀਵੀ ਨਾ ਕਿਤੇ ਤਕਰੀਰ ਕਰ ਰਹੀ ਸੀ, ਪਿੰਡ ਵਿੱਚ ਤਕਰੀਰ ਦੇਖੋ ਕੀ ਕਰ ਰਹੀ ਹੈ, ਸ਼ਾਇਦ ਸੁਰਖਪੁਰ ਪਿੰਡ ਸੀ ਕਪੂਰਥਲਾ ਜ਼ਿਲ੍ਹੇ ਦਾ। ਅਖੇ ਖਹਿਰਾ ਜਿਹੜਾ ਹੈ, ਇਹ ਉੱਤੋਂ ਗੁਰਦੁਆਰਾ ਹੈ ਤੇ ਥੱਲਿਓਂ ਮੰਦਿਰ ਹੈ। ਮਤਲਬ ਇਸ ਔਰਤ ਤੋਂ ਹੋਰ ਉਮੀਦ ਵੀ ਵੈਸੇ ਨਹੀਂ ਸੀ ਕੀਤੀ ਜਾ ਸਕਦੀ, ਪਰ ਮੈਂ ਇਹਦਾ ਠੋਕਵਾਂ ਜਵਾਬ ਦੇਣਾ ਚਾਹੁੰਦਾ ਕਿ ਪਹਿਲੀ ਗੱਲ ਤਾਂ ਮੈਂ ਇਦਾਂ ਦਾ ਉਦਾਹਰਨ ਸਾਰੀ ਜ਼ਿੰਦਗੀ 'ਚ ਨਾ ਦੇਵਾਂ ਕਦੇ ਕਿਸੇ ਨੂੰ। ਮੈਂ ਪੋਲੀਟੀਕਲੀ ਹਿੱਟ ਵੀ ਕਰਨਾ 100 ਤਰੀਕੇ ਨੇ। ਮੈਂ ਗੁਰਦੁਆਰਾ ਸਾਹਿਬ ਦਾ ਵੀ ਬਹੁਤ ਆਦਰ ਕਰਦਾ ਵਾਂ, ਮੈਂ ਮੰਦਿਰ ਦਾ ਵੀ ਉਨਾ ਹੀ ਆਦਰ ਕਰਦਾ ਵਾਂ। ਗੱਲ ਤੂੰ ਕਹਿ ਕਿ ਖਹਿਰਾ ਜਿਹੜਾ ਵਾ ਉਹ ਪਤਿਤ ਹੈ, ਮੈਂ ਕਦੋਂ ਕਿਹਾ ਕਿ ਮੈਂ ਅੰਮ੍ਰਿਤਧਾਰੀ ਹਾਂ? ਮੈਂ ਕਦੀ ਕਿਹਾ ਵਾ ਕਿ ਮੈਂ ਅੰਮ੍ਰਿਤ ਛਕਿਆ ਹੋਇਆ ਜਾਂ ਮੈਂ ਤੁਹਾਡੇ ਵਾਂਗੂ ਪਹਿਰਾਵਾ ਪਾ ਕੇ, ਚੁੰਨੀ ਇੱਥੋਂ ਕੰਨਾਂ ਦੇ ਉੱਤੋਂ ਦੀ ਕਰਕੇ ਮੈਂ ਡਰਾਮਾ ਕਰਦਾ ਵਾਂ ਤੇ ਨਾਲ ਆਪਣੇ ਬੱਚਿਆਂ ਦੇ ਖਿਲਾਫ ਕਤਲੋ ਗਾਰਤ ਕਰਕੇ ਤੇ ਕ੍ਰਿਮੀਨਲ ਐਕਟੀਵਿਟੀਜ਼ ਕਰਦਾ? ਪਹਿਰਾਵਾ ਤੇ ਅੰਮ੍ਰਿਤਧਾਰੀ ਹੋਣਾ doesn't give you the license to kill people, madam. Bibi Jagir Kaur ji, ਤੁਹਾਨੂੰ ਲਾਇਸੈਂਸ ਨਹੀਂ ਦਿੰਦਾ ਕਤਲੋ ਗਾਰਤ ਦਾ। ਔਰ ਜਿਹੜੀ ਗੱਲ ਰਹਿ ਗਈ ਮੇਰੇ ਪਤਿਤ ਹੋਣ ਦਾ, ਔਰ ਮੈਂ ਪੁੱਛਣਾ ਚਾਹੁੰਦਾ ਬੀਬੀ ਜੀ ਨੂੰ ਕਿ ਤੂੰ ਜਿੰਨੀ ਵਾਰ ਬੀਬੀ ਜਗੀਰ ਕੌਰ ਜਾਂਦੀ ਹੈ ਉਧਰ ਖਡੂਰ ਸਾਹਿਬ, ਵਾਇਆ ਬਿਊਟੀ ਪਾਰਲਰ ਹੋ ਕੇ ਜਾਂਦੀ ਕਿ ਨਹੀਂ ਜਾਂਦੀ? ਮੇਰੀ ਬੀਬੀ ਜਗੀਰ ਕੌਰ ਜੀ ਨੂੰ ਚੁਣੌਤੀ ਆ। ਮੈਂ ਤਾਂ ਮੰਨਦਾ ਵਾਂ ਕਿ ਮੈਂ ਆਪਣੇ ਰੋਮਾਂ ਦਾ ਬੇਅਦਬੀ ਕਰਦਾ। ਮੈਂ ਕਦੋਂ ਕਿਹਾ? ਤੁਸੀਂ ਇਹ ਦੱਸੋ ਮੈਨੂੰ ਕਿ ਤੁਸੀਂ ਕੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ, ਸਹੁੰ ਖਾ ਕੇ, ਜਾਂ ਵੈਸੇ ਵੀ ਜਨਤਕ ਤੌਰ ਤੇ ਸਹੁੰ ਖਾ ਕੇ ਕਹਿ ਸਕਦੇ ਕਿ ਤੁਸੀਂ ਆਪਣੇ ਰੋਮਾਂ ਦੀ ਬੇਅਦਬੀ ਨਹੀਂ ਕਰਦੇ? ਕਰਦੇ ਹੋ ਨਾ? ਤੁਹਾਨੂੰ ਪਤਾ ਨਾ, ਤੁਹਾਡੀਆਂ ਪੁਰਾਣੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ viral ਨੇ। ਹੁਣ ਮੈਂ ਚੰਗਾ ਨਹੀਂ ਲੱਗਦਾ ਕਹਿੰਦਾ ਕੁਝ ਵੀ, ਤੇ ਹੁਣ ਨਵੀਆਂ ਤਸਵੀਰਾਂ ਐਨ ਕਲੀਨ ਐਂਡ ਨੀਟ। ਅਗਰ ਕਰਦੇ ਹੋ ਤਾਂ ਕਹਿ ਦਿਓ ਕਿ ਹਾਂ, ਮੈਂ ਆਪਣਾ ਜਿਹੜਾ ਇੱਕ ਨਾਰਮਲ ਔਰਤ ਦੀ ਤਰ੍ਹਾਂ ਰੋਮਾਂ ਦੀ ਬੇਅਦਬੀ ਕਰਕੇ ਆਪਣੇ ਆਪ ਨੂੰ ਇੱਕ ਅੱਛਾ ਯੂਥਫੁਲ ਇਮੇਜ ਦੇਣਾ ਚਾਹੁੰਦੀ। ਕੋਈ ਹਰਜ ਨਹੀਂ ਆਦਾ, ਫਿਰ ਸੱਚ ਬੋਲ ਦਿਓ। ਤੇ ਜਾਂ ਅੰਮ੍ਰਿਤ ਜਿਹੜਾ ਹੈਗਾ ਛਕਿਆ ਹੋਇਆ, ਉਸ ਨੂੰ ਕਹਿ ਦਿਓ ਕਿ ਮੇਰੇ ਤੋਂ ਅੰਮ੍ਰਿਤ ਭੰਗ ਹੋ ਗਿਆ ਵਾ, ਮੈਂ ਹੁਣ ਰੂਟੀਨ ਔਰਤ ਦੀ ਤਰ੍ਹਾਂ ਤੇ ਆਪਣਾ ਜਿਹੜਾ ਫੇਸ਼ੀਅਲ ਵਗੈਰਾ ਕਰਾਉਣਾ ਵਾ ਜਾਂ ਆਪਣੇ ਆਪ ਨੂੰ ਖੂਬਸੂਰਤ ਰੱਖਣਾ, ਕਿਸੇ ਨੂੰ ਕੀ ਇਤਰਾਜ਼ ਹੈ? ਤੁਹਾਡੀ ਪਰਸਨਲ ਲਾਈਫ ਹੈਗੀ ਬੀਬੀ ਜੀ। ਲੇਕਿਨ ਜਦੋਂ ਤੁਸੀਂ ਦੂਜਿਆਂ ਤੇ ਤੰਜ਼ ਕੱਸਦੇ ਹੋ ਕਿ ਉੱਤੋਂ ਗੁਰਦੁਆਰਾ ਸਾਹਿਬ ਤੇ ਥੱਲਿਓਂ ਮੰਦਿਰ, you are forgetting, ਤੁਸੀਂ ਸਿੱਖ ਭਾਵਨਾਵਾਂ ਦਾ ਵੀ ਅਪਮਾਨ ਕਰ ਰਹੇ ਹੋ ਤੇ ਤੁਸੀਂ ਹਿੰਦੂ ਭਾਵਨਾਵਾਂ ਦਾ ਵੀ ਅਪਮਾਨ ਕਰ ਰਹੇ। ਹਿੰਦੂਆਂ ਨੂੰ ਮਤਲਬ ਉਹਨਾਂ ਦਾ ਮੰਦਿਰ ਥੱਲੇ ਕੱਟਿਆ ਹੋਇਆ, ਬੇਅਦਬੀ ਵਾਲਾ। Is that what you to tell the Hindus? ਮੈਂ ਹਿੰਦੂ ਵੀਰਾਂ ਨੂੰ ਕਹਿਣਾ ਚਾਹੁੰਦਾ ਕਿ ਇਸ ਔਰਤ ਦੇ ਕੋਗਨੀਜ਼ੈਂਸ ਤਾਂ ਲਵੋ, ਇਹਦਾ ਰਿਮਾਰਕਸ ਕਹਿਣਾ ਕੀ ਚਾਹੁੰਦੀ ਹੈ, ਇਹ ਮੰਦਿਰ ਨੂੰ ਕੀ ਸਮਝਦੀ ਹੈ, ਇੱਕ ਪਤਿਤ ਪੁਣੇ ਨੂੰ ਮੰਦਿਰ ਦੇ ਨਾਲ ਕਨੈਕਟ ਕਰਦੀ ਹੈ। ਇਹ ਆਪਣੇ ਆਪ ਨੂੰ ਸਿਰਫ ਕੱਲੀ ਇਹੀ ਗੁਰਸਿੱਖ ਰਹਿ ਗਈ, ਬਾਕੀ ਤਾਂ ਸਿੱਖ ਸਾਰੇ punjab ਤੇ ਦੇਸ਼ ਭਰ ਤੋਂ ਤੇ ਦੁਨੀਆ ਭਰ ਚੋਂ ਜਿਹੜੇ ਨੇ ਉਹ ਖਤਮ ਹੋ ਚੁੱਕੇ। ਮੈਨੂੰ ਗੁੱਸਾ ਇਸ ਲਈ ਆ ਰਿਹਾ ਕਿ ਤਹਿਜ਼ੀਬ ਦੇਖੋ ਇਸ ਔਰਤ ਦੀ, ਇਹਦੇ ਸੰਸਕਾਰ ਦੇਖੋ ਤੁਸੀਂ, ਕਿੱਥੋਂ ਇਹਨੇ ਇਹ ਜ਼ੁਬਾਨ ਸਿੱਖੀ ਆ। ਔਰ ਜੇ ਪਰਮਾਤਮਾ ਨੇ ਕੋਈ ਬੁੱਧੀ ਚੰਗੀ ਨਹੀਂ ਦਿੱਤੀ, ਘੱਟੋ ਘੱਟ ਅਲਫਾਜ਼ ਤਾਂ ਅੱਛੇ ਵਰਤ ਲਓ ਬੀਬੀ ਜਗੀਰ ਕੌਰ। ਹੈਵਿੰਗ ਸੈਡ that, ਮੇਰੇ ਖਡੂਰ ਸਾਹਿਬ ਦੇ ਸਮੂਹ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਜੋ ਬੇਗੋਵਾਲ ਵਿੱਚ ਇਸ ਔਰਤ ਨੇ ਗੰਦ ਪਾਇਆ ਨਾ ਜੀ ਭੁਲੱਥ 'ਚ, 150 ਤੋਂ ਉੱਤੇ ਸਾਡੇ ਤੇ ਝੂਠੇ ਮੁਕੱਦਮੇ ਦਰਜ ਕਰਾਏ। ਮੇਰੇ ਤੇ 6 ਮੁਕੱਦਮੇ ਦਰਜ ਸੀਗੇ, ਹਾਈ ਕੋਰਟ ਦੀ ਬਦੌਲਤ ਮੈਂ ਛੁੱਟਿਆ ਵਾਂ। ਔਰ ਸਾਡੇ ਸਾਰੇ ਵਰਕਰਸ ਦੇ ਖਿਲਾਫ 150 ਭੁਲੱਥ ਗਵਾਹੀ ਦੇਵੇਗਾ ਬਿਲਕੁਲ ਮੇਰੇ ਆਪਣੇ ਪਿੰਡ ਦੇ ਸਰਪੰਚ, ਉਹਦੇ 14 ਸਾਲ ਦੇ ਮਾਈਨਰ ਮੁੰਡੇ ਦੇ ਉੱਤੇ ਇਹਨੇ ਝੂਠਾ ਪਰਚਾ ਦਰਜ ਕਰਾਇਆ ਕੁਲਬੀਰ ਸਿੰਘ ਖਹਿਰਾ ਦਾ। ਤੱਥ ਨੇ ਸਾਡੇ ਕੋਲ। ਔਰ ਇਹ ਬੇਗੋਵਾਲ ਦੀ ਕਹਿ ਰਹੀ ਸੀ ਮੈਂ ਬੜੀਆਂ ਅੱਛੀਆਂ ਸੜਕਾਂ ਬਣਾਤੀਆਂ। ਜੋ ਬੇਗੋਵਾਲ ਤੇ ਭੁਲੱਥ ਤੇ ਢਿਲਵਾਂ ਦਾ ਸੀਵਰੇਜ ਪਵਾਇਆ ਇਸ ਅਕਾਲੀ ਦਲ ਦੀ ਸਰਕਾਰ ਨੇ, ਫਲੌਪ। ਇੰਨੇ ਇੰਨੇ ਛੋਟੇ ਛੋਟੇ ਬਾਬੂਆਂ ਦੇ ਦਿਲਾਂ ਜਿੰਨੇ ਪਾਈਪ ਪਾਏ ਨੇ, ਉਹ ਸਾਰਾ ਸੀਵਰੇਜ ਚੋਕ ਹੋ ਕੇ ਉਲਟਾ ਚੱਲ ਰਿਹਾ। ਕਹਿੰਦੀ ਕੱਲ੍ਹ ਪਰਸੋਂ ਕਹਿ ਰਹੀ ਸੀ ਮੈਂ ਤਾਂ ਸੀਵਰੇਜ ਬੜਾ ਅੱਛਾ ਪਾਇਆ, ਚੋਕ ਹੋ ਗਿਆ। ਤੇ ਹੁਣੇ ਤਾਂ ਤੁਹਾਡੀ ਸਰਕਾਰ ਗਈ ਆ 2 ਸਾਲ ਪਹਿਲਾਂ। ਜਿਹੜਾ ਸੀਵਰੇਜ 2 ਸਾਲ ਨਹੀਂ ਚੱਲ ਸਕਿਆ ਜਗੀਰ ਕੌਰ ਜੀ, ਉਹਦੇ ਤੁਸੀਂ ਪਵਾਇਆ ਕਿੱਦਾਂ ਦਾ ਸੀਵਰੇਜ ਆ? ਔਰ ਢਿਲਵਾਂ ਵਿੱਚ ਤਾਂ ਨਗਰ ਪੰਚਾਇਤ 'ਚ 12 ਕਰੋੜ ਰੁਪਇਆ ਖਰਚ ਕੇ ਸੀਵਰੇਜ ਪਾਤਾ ਅਕਾਲੀ ਦਲ ਦੀ ਸਰਕਾਰ ਨੇ, ਅੱਗੇ ਪਲਾਂਟ ਹੀ ਹੈ ਨਹੀਂਗਾ। ਸੀਵਰੇਜ ਟ੍ਰੀਟਮੈਂਟ ਪਲਾਂਟ, ਜਿਸ ਨੇ ਉਹ ਸੀਵਰੇਜ ਨੂੰ, ਪਾਣੀ ਨੂੰ ਟਰੀਟ ਕਰਕੇ ਖੇਤਾਂ 'ਚ ਦੇਣਾ, ਉਹ ਪਲਾਂਟ ਹੀ ਹੈ ਨਹੀਂਗਾ। ਔਰ ਜਿੱਥੇ ਪਾਏ ਵੀ ਨੇ ਭੁਲੱਥ ਤੇ ਬੇਗੋਵਾਲ ਵਿੱਚ, ਟੋਟਲ 100% ਫਲੌਪ, ਕਿਉਂਕਿ 8-8, 10-10 ਸਾਲ ਜਗੀਰ ਕੌਰ ਦੇ ਟਾਈਮ ਵਿੱਚ ਉਹ ਬਣਦੇ ਰਹੇ, ਬਣਦੇ ਰਹੇ, ਪੈਸੇ ਖਾਂਦੇ ਰਹੇ, ਖਾਂਦੇ ਰਹੇ, ਉਹ ਸਾਰਾ ਸੀਵਰੇਜ ਚੋਕ ਹੋ ਗਿਆ, ਸਾਰੀ ਗਾਰ ਚਲੀ ਗਈ, ਕਈ ਲੋਕ ਬਿਮਾਰ ਹੋ ਗਏ, ਕਈ ਮਰ ਗਏ ਐਕਸੀਡੈਂਟਾਂ ਦੇ ਨਾਲ, ਟੋਇਆਂ 'ਚ ਡਿੱਗ ਡਿੱਗ ਕੇ। ਆਹ ਇਸ ਔਰਤ ਦੀ ਭੁਲੱਥ ਨੂੰ ਦੇਣ ਹੈਗੀ ਆ ਭਰਾਓ। ਔਰ ਕੋਈ ਮੀਨਿੰਗਫੁਲ ਪ੍ਰੋਜੈਕਟ, ਐਸਜੀਪੀਸੀ ਦੀ ਪ੍ਰੈਜ਼ੀਡੈਂਟ ਰਹੀ ਸੀ, ਇਹ ਮਿਨਿਸਟਰ ਬਣਾਤਾ ਸੀ ਬਾਦਲ ਨੇ ਇਹਨੂੰ out of turn, nothing at all. ਚਲੋ, ਇਹਦੀ ਇਹ ਤੋਂ ਜ਼ਿਆਦਾ ਨੁਕਤਾਚੀਨੀ ਨਹੀਂ ਕਰਦੀ, ਬਾਕੀ ਵਾਹਿਗੁਰੂ ਬੈਠਾ ਵਾ, ਉਹ ਵੀ ਪ੍ਰਮਾਤਮਾ ਦੇਖ ਰਿਹਾ, ਤਾਂਹੀਓ ਇਹ ਸਜ਼ਾ ਕੱਟਦੇ ਨੇ ਇਸ ਤਰ੍ਹਾਂ ਦੇ ਲੋਕ। ਡਿੰਪੇ ਦੀ ਗੱਲ ਕਰਨਾ ਚਾਹੁੰਦਾ, ਉਹਨਾਂ ਦਾ ਕੀ ਕਲੇਮ ਹੈ ਵਰਸਸ ਬੀਬੀ ਖਾਲੜਾ? ਠੀਕ ਹੈ, ਕਾਂਗਰਸ ਹੈ ਜੀ, ਕਾਂਗਰਸ ਪਾਰਟੀ ਨੇ ਤੁਹਾਨੂੰ ਟਿਕਟ ਦਿੱਤੀ, ਵੈਰੀ ਗੁੱਡ ਦਿੱਤੀ ਜੀ, ਪਰ ਇੱਕ ਪਾਸੇ ਵਿਕਟਿਮ ਹੈ ਤੇ ਦੂਜੇ ਪਾਸੇ ਵਿਕਟਮਾਈਜ਼ ਕਰਨ ਵਾਲੇ ਲੋਕ ਨੇ। ਡਿੰਪੇ ਦਾ ਪਰਿਵਾਰ, ਕਾਂਗਰਸ ਦੀ ਸਰਕਾਰ 1995 ਚ ਸਰਦਾਰ ਬੇਅੰਤ ਸਿੰਘ ਦੀ ਗਵਰਨਮੈਂਟ, ਕੇਪੀਐਸ ਗਿੱਲ ਦਾ ਰਾਜ, ਇਹ ਵਿਕਟਮਾਈਜ਼ ਕਰਨ ਵਾਲੇ ਲੋਕ ਸੀਗੇ। ਇੱਕ ਪਾਸੇ ਹੈਗੇ ਨੇ ਵਿਕਟਿਮ, ਜਿਨ੍ਹਾਂ ਲੋਕਾਂ ਤੇ ਤਸ਼ੱਦਦ ਹੋ ਰਿਹਾ ਸੀ, ਤੇ ਇੱਕ ਪਾਸੇ ਤਸ਼ੱਦਦ। ਹੁਣ ਖਡੂਰ ਸਾਹਿਬ ਦੀ ਧਰਤੀ ਤੇ ਸਿੱਧੀ ਪੱਧਰੀ ਲੜਾਈ ਜਿਹੜੀ ਆ, ਉਹ ਵਿਕਟਿਮ ਵਰਸਸ ਦੀ ਓਪਰੈਸਰ ਆ, ਤਸ਼ੱਦਦ ਕਰਨ ਵਾਲੇ ਤੇ ਤਸ਼ੱਦਦ ਸਹਿਣ ਵਾਲਿਆਂ ਦੇ ਦਰਮਿਆਨ ਹੈ। ਹੁਣ ਲੋਕਾਂ ਨੇ ਚੁਣਨਾ ਵਾ ਕਿ ਡਿੰਪਾ ਜੀ ਨੂੰ ਵੋਟ ਪਾਉਣੀ। ਡਿੰਪਾ ਮੇਰਾ ਦੋਸਤ ਹੈ, ਐਸੀ ਗੱਲ ਨਹੀਂ, ਪਰ ਇੱਕ ਗੱਲ ਅੱਛੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰੋ ਕਿ ਡਿੰਪਾ ਇੱਕ ਇਲੀਟਿਸਟ ਬਿਜ਼ਨਸ ਪਰਿਵਾਰ, ਉਹੀ ਜੋ ਕੈਪਟਨ ਅਮਰਿੰਦਰ ਸਿੰਘ, ਰਾਣਾ ਗੁਰਜੀਤ ਔਰ ਬਾਦਲ ਸਾਹਿਬ ਤੇ ਜਿਹੜੇ ਵਪਾਰੀ ਲੋਕ ਨੇ, ਜਿਨ੍ਹਾਂ ਦੀਆਂ ਵੱਡੀਆਂ ਵੱਡੀਆਂ ਟਰਾਂਸਪੋਰਟਾਂ ਨੇ, ਜਿਨ੍ਹਾਂ ਦੇ ਰੈਡੀਸਨ ਹੋਟਲ ਆ ਅੰਮ੍ਰਿਤਸਰ ਏਅਰਪੋਰਟ ਦੇ ਸਾਹਮਣੇ, ਬਹੁਤਿਆਂ ਨੂੰ ਪਤਾ ਨਹੀਂ ਹੋਣਾ ਸ਼ਾਇਦ, ਨਹੀਂ ਤਾਂ ਅੱਛੀ ਤਰ੍ਹਾਂ ਸਮਝ ਲਓ ਕਿ ਜਸਬੀਰ ਸਿੰਘ ਡਿੰਪਾ ਦਾ ਉਹ ਰੈਡੀਸਨ ਹੋਟਲ ਹੈ, ਉਹਦੇ ਵਿੱਚ ਹਰਿਆਣੇ ਦੇ ਚੌਟਾਲੇ ਪਰਿਵਾਰ ਦਾ ਹਿੱਸਾ ਵਾ। ਪਲੀਜ਼ ਵੈਰੀਫਾਈ, ਅਗਰ ਮੈਂ ਗਲਤ ਕਰਦਾ ਤਾਂ ਮੇਰੇ ਤੇ ਡੈਫਾਮੇਸ਼ਨ ਦਾ ਕੇਸ ਹੋਣਾ ਚਾਹੀਦਾ। ਜਸਬੀਰ ਸਿੰਘ ਡਿੰਪਾ ਦਾ ਜਿਹੜਾ hotel Radisson opposite International Amritsar Airport, ਉਹ ਰੈਡੀਸਨ ਹੋਟਲ ਵਿੱਚ ਚੌਟਾਲਾ ਪਰਿਵਾਰ ਹਰਿਆਣੇ ਦਾ ਭਾਈਵਾਲਤਾ ਤੇ ਉਹਦਾ ਹਿੱਸਾ ਵਾ। ਇਹਦਾ ਮਤਲਬ ਇੱਕ ਪਾਸੇ ਕਾਰੋਬਾਰੀ ਤੇ ਇੱਕ ਪਾਸੇ ਉਹ ਜਿਨ੍ਹਾਂ ਨੇ ਤਸ਼ੱਦਦ ਕੀਤਾ ਕਾਲੇ ਦੌਰ ਦੇ ਵਿੱਚ ਦਰਬਾਰ punjab ਦੇ ਵਿੱਚ, ਜਿਨ੍ਹਾਂ ਲੋਕਾਂ ਨੇ ਪੁਲਿਸ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਨੌਜਵਾਨਾਂ ਨੂੰ ਮਾਰਿਆ, ਟੱਬਰਾਂ ਦੇ ਟੱਬਰਾਂ ਉਜਾੜ ਕੇ ਰੱਖ ਦਿੱਤਾ, ਤੇ ਇੱਕ ਪਾਸੇ ਬੀਬੀ ਪਰਮਜੀਤ ਕੌਰ ਖਾਲੜਾ ਜਿਹੜੀ ਓਪਰੈਸਡ ਹੈ, ਜਿਹੜੀ ਕਿ ਵਿਕਟਮ ਹੈ, ਜਿਹੜੀ ਕਿ ਜ਼ੁਲਮ ਦੀ ਸ਼ਿਕਾਰ ਹੈ, ਪਰ ਇਹਦੇ ਬਾਵਜੂਦ ਉਹ ਲੜ ਰਹੀ ਹੈ। ਸੋ ਇਹ ਤਾਂ ਹੋ ਗਈ ਖਡੂਰ ਸਾਹਿਬ ਦੀ ਮੇਰੀ ਅਪੀਲ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਭਾਵੇਂ ਅਕਾਲੀ ਅਖਵਾਓ, ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਅਕਾਲੀ ਦਲ ਦੀ ਬਤੌਰ ਜਮਾਤ ਮੈਂ ਹਮੇਸ਼ਾ ਇੱਜ਼ਤ ਕਰਦਾ। ਬਾਦਲ ਅਕਾਲੀ ਨਹੀਂ ਗੇ। ਅਸਲ ਅਕਾਲੀ ਆਮ ਜਿਹੜੇ ਪਿੰਡਾਂ ਦੇ ਵਿੱਚ ਕਿਰਤ ਕੰਮ ਕਰਦੇ ਨੇ, ਧਰਮ ਤੇ ਪਹਿਰਾ ਦਿੰਦੇ ਨੇ, ਅੱਛੀ ਜ਼ਿੰਦਗੀ ਬਸਰ ਕਰਦੇ ਨੇ, ਵੰਡ ਕੇ ਛਕਦੇ ਨੇ, ਉਹ ਨੇ ਅਕਾਲੀ। ਮੋਰਚਿਆਂ 'ਚ ਗਏ, ਜੱਦੋ-ਜਹਿਦ ਕੀਤੀ, ਐਸਜੀਪੀਸੀ ਬਣਵਾਈ, ਮਸੰਦਾਂ ਨੂੰ ਕੱਢ ਕੇ ਗੁਰਦੁਆਰੇ ਆਜ਼ਾਦ ਕਰਾਏ, ਉਹ ਨੇ ਅਕਾਲੀ। ਸੁਖਬੀਰ ਤੇ ਮਜੀਠੀਆ ਨਵੇਂ ਬ੍ਰਾਂਡ ਦੇ ਅਕਾਲੀ ਨੇ, ਇਹ ਨਹੀਂ ਗੇ। ਦੂਜੇ ਪਾਸੇ ਕਾਂਗਰਸ, ਇਹਨਾਂ ਦੋਨਾਂ ਨੂੰ ਰਿਜੈਕਟ। ਕਾਂਗਰਸ ਦੀ ਵੀ ਮੈਂ ਕੇਡਰਸ ਨੂੰ ਅਪੀਲ ਕਰੂੰਗਾ ਕਿ ਤੁਸੀਂ ਜੇ ਅੱਜ ਮਨ ਬਣਾਓਗੇ ਨਾ ਕਿ ਅਸੀਂ ਕੈਪਟਨ ਅਮਰਿੰਦਰ ਸਿੰਘ ਨੂੰ ਮਿਲਣਾ, 5 ਸਾਲ ਲੱਗਣਗੇ ਤੁਹਾਨੂੰ ਹੱਥ ਲਾਉਣ ਤੱਕ। ਅਮਰਿੰਦਰ ਸਿੰਘ ਤਾਂ ਮਿਨਿਸਟਰਾਂ ਨੂੰ ਨਹੀਂ ਮਿਲਦਾ, ਐਮਐਲਏਜ਼ ਨੂੰ ਨਹੀਂ ਮਿਲਦਾ, ਡਿੰਪਾ ਜੀ ਨੂੰ, ਉਹਨਾਂ ਨੂੰ ਨਹੀਂ ਮਿਲਦਾ। ਐਵੇਂ ਬਾਹਰ ਆਣ ਕੇ ਜੋ ਮਰਜ਼ੀ ਡਰਾਮਾ ਕਰੀ ਜਾਣ ਕਿ ਕੈਪਟਨ ਸਾਹਿਬ ਨਾਲ ਗੱਲ ਹੋ ਗਈ ਹੈ, ਕੋਈ ਗੱਲ ਨਹੀਂ ਇਹਨਾਂ ਦੀ ਹੁੰਦੀ। ਇਹਨਾਂ ਨੂੰ ਮੈਂ 2-2, 3-3 ਘੰਟੇ ਉਹਦੇ ਡਰਾਇੰਗ ਰੂਮ ਦੇ ਵਿੱਚ ਬੈਠੇ ਦੇਖਿਆ ਹੋਇਆ ਆਪ ਸਾਰਿਆਂ ਨੂੰ, ਇਕੱਲੇ ਡਿੰਪੇ ਨੂੰ ਨਹੀਂ। ਚੌਧਰੀ ਜਗਜੀਤ ਹੁੰਦੇ ਸੀ, ਅੱਜ ਹੈ ਨਹੀਂ ਗੇ, ਮਿਨਿਸਟਰ। ਰਘੁਨਾਥ ਸਾਹਿਬ ਪੁਰੀ ਹੁੰਦੇ ਸੀ ਮਿਨਿਸਟਰ। ਅਮਰਿੰਦਰ ਸਿੰਘ ਦੇ ਅਫਸਰ 2 ਸੈਕਟਰ ਦੀ ਕੋਠੀ 'ਚ ਆਉਂਦੇ ਸੀ, ਉੱਤੇ ਚੜ੍ਹ ਜਾਂਦੇ ਸੀਗੇ, ਫਾਈਲਾਂ ਸਾਈਨ ਕਰਾ ਕੇ ਉਹਦੇ ਉੱਪਰਲੇ ਮੰਜ਼ਿਲ ਦੀ ਰੈਜ਼ੀਡੈਂਸ ਤੋਂ ਥੱਲੇ ਆ ਕੇ ਇਹਨਾਂ ਨੂੰ ਟਾਟਾ ਕਰਕੇ ਮਿਨਿਸਟਰਸ ਨੂੰ ਚਲੇ ਜਾਂਦੇ ਸੀ। ਇਹ 3-3, 4-4 ਘੰਟੇ ਮਿਨਿਸਟਰਸ ਕੈਬਨਿਟ ਦੇ ਬੈਠ ਕੇ ਅਮਰਿੰਦਰ ਸਿੰਘ ਨੂੰ ਬਗੈਰ ਮਿਲੇ they used to go away. ਸੋ ਕਿਸੇ ਵੀ ਕਾਂਗਰਸ ਨੂੰ ਇਹ ਉਮੀਦ ਹੈ ਕਿ ਸਾਨੂੰ ਅਮਰਿੰਦਰ ਸਿੰਘ ਕਦੀ ਮਿਲੇਗਾ ਤੇ ਸਾਡਾ ਕੰਮ ਕਰੇਗਾ, ਨੈਵਰ ਐਵਰ, ਕਿਉਂਕਿ ਅਮਰਿੰਦਰ ਐਲੀਟਿਸਟ ਕਲਾਸ ਦਾ ਬੰਦਾ ਹੈ। ਤੀਸਰੀ ਗੱਲ, ਕਾਂਗਰਸ ਤੇ ਅਕਾਲੀ ਦਲ ਇਹ ਕਹਿੰਦੇ ਨੇ ਕਿ ਔਰਤਾਂ ਨੂੰ 33% ਰਿਜ਼ਰਵੇਸ਼ਨ ਮਿਲਣੀ ਚਾਹੀਦੀ ਅਸੈਂਬਲੀਆਂ ਤੇ ਪਾਰਲੀਮੈਂਟ ਵਿੱਚ। ਤੇ ਇਹਨਾਂ ਨੇ ਲੋਕ ਸਭਾ ਵਿੱਚ ਟਿਕਟਾਂ ਕਿਹਦੀਆਂ ਦਿੱਤੀਆਂ ਨੇ ਔਰਤਾਂ ਨੂੰ? ਇੱਕ ਕਾਂਗਰਸ ਨੇ ਦਿੱਤੀ ਆ ਮਹਾਰਾਣੀ ਪਰਨੀਤ ਕੌਰ ਨੂੰ ਤੇ ਇੱਕ ਟਿਕਟ ਦਿੱਤੀ ਹੈ ਅਕਾਲੀ ਦਲ ਨੇ ਇਸ ਜਗੀਰ ਕੌਰ ਨੂੰ। ਬਸ 13 ਚੋਂ ਇੱਕ ਕਾਂਗਰਸ ਨੇ, 13 ਚੋਂ ਇੱਕ ਅਕਾਲੀ ਦਲ ਨੇ। ਹੁਣ ਜੇ ਕਹੀਏ ਕਿ ਬੀਬੀ ਮਹਾਰਾਣੀ ਪਰਨੀਤ ਕੌਰ ਕੋਈ ਨਾਰਮਲ ਸਧਾਰਨ ਕਾਮਨਰ ਜਾਂ ਆਮ ਜਨਤਾ ਦੇ ਵਿੱਚੋਂ ਤਾਂ ਔਰਤ ਹੈ ਹੀ ਨਹੀਂ ਗੀ। ਕਾਂਗਰਸ ਦੇ ਵਿੱਚ ਹਜ਼ਾਰਾਂ ਔਰਤਾਂ ਜਿਹੜੀਆਂ ਬੜੇ ਅਰਸੇ ਤੋਂ ਕੰਮ ਕਰ ਰਹੀਆਂ, ਉਹਨਾਂ ਦੀ ਤੇ ਕਦੀ ਵਾਰੀ ਆਉਣੀ ਨਹੀਂ ਗੀ। ਇਹ ਤਾਂ ਕੈਪਟਨ ਅਮਰਿੰਦਰ ਸਿੰਘ ਦੀ ਧਰਮ ਪਤਨੀ ਵਜੋਂ ਉਸ ਨੂੰ ਟਿਕਟ ਦਿੱਤੀ ਗਈ ਹੈ, ਕਿਉਂਕਿ ਸਰਮਾਏਦਾਰ ਨੇ, ਪੈਸੇ ਵਾਲੇ ਨੇ, ਜਗੀਰਦਾਰ ਨੇ, ਰਜਵਾੜੇ ਨੇ, ਪੈਸਾ ਸੁੱਟ ਕੇ ਇਲੈਕਸ਼ਨਾਂ ਦੇ ਵਿੱਚ ਜਿੱਤਣਗੇ। Where is the representation of women in the Congress list of Punjab? 12, ਕੋਈ ਔਰਤ ਨਹੀਂ। ਅਕਾਲੀ ਦਲ, ਚਲੋ ਇਹ ਤਾਂ ਹੁਣ ਉੱਜੜੇ ਹੋਏ ਨੇ, ਤਾਂ ਟਿਕਟਾਂ ਧੱਕੇ ਨਾਲ ਲੋਕਾਂ ਦੇ ਘਰਾਂ ਵਿੱਚ ਜਾ ਕੇ ਦੇ ਰਹੇ ਨੇ। ਪਰਮਿੰਦਰ ਦਾ ਤੇ ਢੀਂਡਸਾ ਸਾਹਿਬ ਦਾ ਘਰ ਝਗੜਾ ਪਵਾਤਾ ਉੱਥੇ, ਧੱਕੇ ਨਾਲ ਉਹਨੂੰ ਟਿਕਟ ਦੇ ਕੇ ਆਏ, ਬੁਲਾ ਬੁਲਾ ਕੇ ਲੋਕਾਂ ਨੂੰ, ਜਿੰਨੇ ਇਹਨਾਂ ਦੇ ਉਮੀਦਵਾਰ ਨੇ। ਔਰ ਜਗੀਰ ਕੌਰ ਦਾ ਮੈਂ ਪਹਿਲਾਂ ਦੱਸਤਾ, ਇਹਨੂੰ ਟਿਕਟ ਸਿਰਫ ਇਸ ਲਈ ਦਿੱਤੀ ਆ, ਇਹਨੂੰ ਪਤਾ ਵਾ ਕਿ ਇਹਦੇ ਛਿੱਕੇ ਉੱਡਣੇ ਇੱਥੋਂ। ਇਹਨੂੰ ਉਹ ਕਹਿੰਦੇ ਕਿ ਤੈਨੂੰ ਐਸਜੀਪੀਸੀ ਦਾ ਪ੍ਰਧਾਨ ਬਣਾ ਦਾਂਗੇ ਨਵੰਬਰ 'ਚ। ਇੱਕ ਵਾਰੀ ਸਾਡੇ ਕਹਿਣ ਤੇ 10-12 ਕਰੋੜ ਰੁਪਈਆ ਆਪਣੇ ਡੇਰੇ ਦੇ ਵਿੱਚੋਂ ਖਰਚ ਦੇ ਪੈਸਾ ਤੁਸੀਂ। ਇੱਕ ਔਰਤ ਅਕਾਲੀ ਦਲ। ਤੇ ਇਹਨਾਂ ਦਾ ਪਾਰਲੀਮੈਂਟ ਦੇ ਬਾਹਰ ਨਿਕਲਦੇ ਬਿਆਨ ਸੁਣੋਗੇ, ਅਸੀਂ ਤਾਂ ਔਰਤਾਂ ਦੇ 33% ਬਿੱਲ ਦੀ ਜਦੋਜਹਿਦ ਕਰਨ ਵਾਸਤੇ, ਉਹਦਾ ਸਮਰਥਨ ਕਰਨ ਲਈ ਅਸੀਂ ਤਾਂ ਚਾਹੁੰਦੇ ਹਾਂ ਕਿ 33% ਰਿਜ਼ਰਵੇਸ਼ਨ ਦਾ ਔਰਤਾਂ ਦਾ ਬਿੱਲ ਪਾਰਲੀਮੈਂਟ ਤੇ ਰਾਜ ਸਭਾ ਵਿੱਚ ਪਾਸ ਹੋਵੇ।
ਮੈਂ ਸੋਨੀਆ ਜੀ ਦੇ ਮੂੰਹੋਂ ਸੁਣਿਆ, ਮੈਂ ਰਾਹੁਲ ਗਾਂਧੀ ਦੇ ਮੂੰਹੋਂ ਸੁਣਿਆ, ਮੈਂ ਪਰਨੀਤ ਕੌਰ ਦੇ ਮੂੰਹੋਂ ਸੁਣਿਆ, ਮੈਂ ਅਕਾਲੀ ਦਲ ਦੀ ਟੌਪ ਲੀਡਰਸ਼ਿਪ ਦੇ ਮੂੰਹੋਂ ਸੁਣਿਆ ਕਿ ਅਸੀਂ 33% ਰਿਜ਼ਰਵੇਸ਼ਨ ਤੇ ਦਿੱਤੀ ਹੈਗੀ ਇੱਕ। 33 ਦੇ ਹਿਸਾਬ ਨਾਲ ਘੱਟੋ ਘੱਟ ਚਾਰ ਔਰਤਾਂ ਨੂੰ ਟਿਕਟ ਦੇਣੀ ਚਾਹੀਦੀ ਸੀ। ਅਸੀਂ ਭਾਵੇਂ ਹਲੇ ਨਵੇਂ ਗੱਠਜੋੜ ਆ, punjab ਡੈਮੋਕ੍ਰੈਟਿਕ ਅਲਾਇੰਸ, ਅਸੀਂ ਦੋ ਔਰਤਾਂ ਨੂੰ ਨਵਾਜਿਆ, ਬੀਬੀ ਪਰਮਜੀਤ ਕੌਰ ਖਾਲੜਾ, ਹਿਊਮਨ ਰਾਈਟ ਐਕਟਿਵਿਸਟ, CPI ਦੇ ਬਹੁਤ ਅੱਛੇ ਐਕਟਿਵਿਸਟ ਅੰਮ੍ਰਿਤਸਰ ਤੋਂ ਦਸਵਿੰਦਰ ਕੌਰ, ਜਿਹੜੇ ਮਜ਼ਦੂਰਾਂ ਦੀ, ਕਿਰਤੀਆਂ ਦੀ, ਗਰੀਬ ਕਿਸਾਨਾਂ ਦੀ ਲੜਾਈ ਲੜਦੇ ਨੇ। ਹੋ ਗਏ ਨਾ ਦੋ ਮੀਨਿੰਗਫੁਲ, ਇਹਨਾਂ ਨਾਲੋਂ ਡਬਲ ਰਿਪਰੈਜ਼ੈਂਟੇਸ਼ਨ। ਸੋ ਮੈਂ ਔਰਤ ਵਰਗ ਜਗਤ ਨੂੰ ਮੇਰੀ ਬੇਨਤੀ ਹੈ, punjab ਦੇ ਵਿੱਚ ਜਿੱਥੇ ਵੀ ਮੇਰੀਆਂ ਭੈਣਾਂ ਸੁਣਦੀਆਂ ਨੇ, ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਵੀ ਜੇ ਤੁਸੀਂ ਇਹਨਾਂ ਨੂੰ ਸਬਕ ਹੀ ਨਹੀਂ ਸਿਖਾਓਗੇ, ਜੇ ਇਹਨਾਂ ਦੀਆਂ ਗਲਤ ਨੀਤੀਆਂ ਦਾ ਇਹਨਾਂ ਨੂੰ ਸ਼ੀਸ਼ਾ ਨਹੀਂ ਦਿਖਾਓਗੇ, ਇਹ ਫਿਰ ਔਰਤਾਂ ਨੂੰ ਰਿਪਰੈਜ਼ੈਂਟੇਸ਼ਨ ਦੇਣਗੇ? ਜੇ ਫਰਜ਼ ਕਰੋ 50% ਵੋਟਰ ਅੱਜ ਮਨ ਬਣਾ ਲੇ ਕਿ ਅਕਾਲੀ ਦਲ ਤੇ ਕਾਂਗਰਸ ਨੂੰ ਵੋਟ ਹੀ ਨਹੀਂ ਪਾਉਣੀ ਅਸੀਂ, ਖਤਮ ਹੋ ਗਈ ਗੱਲ ਇਹਨਾਂ ਦੀ। ਇਹਨਾਂ ਨੂੰ ਪਤਾ ਲੱਗ ਜਾਊਗਾ ਕਿ ਅਗਲੀ ਵਾਰ ਤਾਂ 33%, ਚਾਰ ਜਾਂ ਪੰਜ ਪਾਰਲੀਮੈਂਟ ਦੀਆਂ ਟਿਕਟਾਂ ਦੇਣੀਆਂ ਹੀ ਪੈਣਗੀਆਂ ਔਰਤਾਂ ਨੂੰ, ਤਾਂ ਉਹ ਔਰਤਾਂ ਸਾਨੂੰ ਵੋਟ ਪਾਉਣਗੀਆਂ punjab ਦੀ। ਹੁਣ ਤੁਸੀਂ ਸਿਆਣੇ ਹੋ ਕਿ ਕਰਨਾ ਕੀ ਚਾਹੀਦਾ ਆਪਾਂ ਨੂੰ, ਤੁਸੀਂ ਸੂਝਵਾਨ ਹੋ। ਇਹ ਤਿੰਨ ਚਾਰ ਇਸ਼ੂਜ਼ ਮੈਂ ਕੁਇਕਲੀ ਤੁਹਾਡੇ ਨਾਲ ਬਰੱਸ਼ ਅਪ ਕਰਨੇ ਸੀਗੇ। ਬੀਬੀ ਪਰਮਜੀਤ ਕੌਰ ਖਾਲੜਾ ਦੇ ਖਿਲਾਫ ਜਨਰਲ ਸਾਹਿਬ ਦਾ ਵਿਡਰਾਲ, ਧੰਨਵਾਦ ਟਕਸਾਲੀਆਂ ਦਾ, ਔਰ ਜਿਹੜਾ ਜਗੀਰ ਕੌਰ ਨੇ ਜੋ ਅਨਾਪ ਸ਼ਨਾਪ ਬੋਲਿਆ, ਉਹਦਾ ਮੇਰਾ ਠੋਕਵਾਂ ਜਵਾਬ, ਤੇ ਔਰਤਾਂ ਨੂੰ ਰਿਪਰੈਜ਼ੈਂਟੇਸ਼ਨ ਨਾ ਦੇ ਸਕਣਾ ਕਾਂਗਰਸ ਅਕਾਲੀ ਦਲ ਨੂੰ ਉਹਦੇ ਤੇ, ਤੇ ਜਿਹੜਾ ਗਰੀਬ ਤਬਕਾ ਸਾਡਾ, ਜਿਹੜਾ ਸਿਰ ਦਾ ਤਾਜ ਸੀ ਗੁਰੂ ਸਾਹਿਬ ਦਾ, ਮਜ਼ਹਬੀ ਸਿੱਖ ਤੇ ਦਲਿਤ ਭਾਈਚਾਰੇ ਨੂੰ ਰਿਪਰੈਜ਼ੈਂਟੇਸ਼ਨ ਨਾ ਦੇਣੀ। ਸੋ ਅੰਤ ਵਿੱਚ ਮੈਂ ਕਹਿਣਾ ਚਾਹੁੰਦਾ ਸਾਰੇ ਸਮੂਹ ਵੋਟਰਸ ਨੂੰ ਕਿ ਆਓ ਆਪਾਂ ਸਾਰੇ ਇਸ ਲੋਕ ਸਭਾ ਨੂੰ ਬਹੁਤ ਸੰਜੀਦਗੀ ਦੇ ਨਾਲ ਲਈਏ, ਕਿਉਂਕਿ ਇਹ ਲੋਕ ਸਭਾ punjab ਦੀ 2022 ਦਾ ਸੈਮੀਫਾਈਨਲ ਮੰਨਿਆ ਜਾਵੇਗਾ। ਇੱਥੇ ਦੇ ਅਸਰ ਜਿਹੜੇ ਨੇ, ਨਤੀਜੇ, ਉਹ ਹੁਣ 2022 ਦਾ punjab ਦਾ ਭਵਿੱਖ ਤੈਅ ਕਰਨਗੇ। ਤੇ ਜੇ ਤੁਸੀਂ ਐਵੇਂ ਆਪ ਮੁਹਾਰੇ ਕਿ ਮੈਂ ਤਾਂ ਯਾਰ ਪੁਸ਼ਤੈਨੀ ਅਕਾਲੀ ਸੀ, ਮੈਂ ਪਾਤੀਆਂ ਵੋਟਾਂ, ਮੈਂ ਤਾਂ ਜੀ ਕਾਂਗਰਸ ਦੀ ਸਰਕਾਰ ਹੈ, ਮੈਂ ਕੰਮ ਲੈਣੇ ਆ। ਮੇਰੇ ਵੀਰੋ, ਇੱਕ ਵਾਰ ਝਾਤ ਮਾਰ ਕੇ ਦੇਖੋ ਕਿਹੜੇ ਕੰਮ ਤੁਹਾਡੇ ਹੋਏ ਨੇ। ਥਾਣੇ ਪੈਸੇ ਲੈਂਦੇ ਨੇ, ਤਹਿਸੀਲੇ ਪੈਸੇ ਲੈਂਦੇ ਨੇ, ਬਿਜਲੀ ਘਰ 'ਚ ਪੈਸੇ ਚੱਲਦੇ ਨੇ। ਸਿਰਫ ਤੁਸੀਂ ਚੌਧਰੀਆਂ ਦੇ ਪਿੰਡਾਂ ਵਿੱਚ ਗੁਲਾਮ ਜਿੱਦਾਂ ਬਣ ਗਏ ਹੋ ਨਾ, ਕੋਈ ਨੰਬਰਦਾਰ, ਕੋਈ ਸਰਪੰਚ, ਕਿ ਇਹ ਮੈਨੂੰ ਕੀ ਕਹੂਗਾ, ਜੇ ਮੈਂ ਇਹਨੂੰ ਵੋਟ ਨਾ ਪਾਈ, ਇਹ ਮੇਰਾ ਆਟੇ ਦਾਲ ਦਾ ਕਾਰਡ ਤਾਂ ਨਹੀਂ ਕਟਾ ਦੂਗਾ, ਇਹ ਮੇਰੀ ਪੈਨਸ਼ਨ ਤਾਂ ਨਹੀਂ ਕਟਾ ਦੂਗਾ, ਇਹ ਮੇਰੇ ਨਰੇਗਾ ਦੇ ਕਾਰਡ ਤਾਂ ਨਹੀਂ ਕਟਾ ਦੂਗਾ। ਜੇ ਤਾਂ ਇਸ ਪੱਧਰ ਦੇ ਉੱਤੇ ਰਾਜਨੀਤੀ ਨੂੰ ਸੋਚ ਕੇ ਇਸ ਪੈਮਾਨੇ ਤੇ ਲੈ ਕੇ ਆਉਣਾ, ਆਪਾਂ ਸਾਰੀ ਜ਼ਿੰਦਗੀ ਇਹਨਾਂ ਰਵਾਇਤੀ ਤੇ ਪੁਰਾਣੀਆਂ ਟਕਸਾਲੀ ਪਾਰਟੀਆਂ ਦੇ ਗੁਲਾਮ ਰਵਾਂਗੇ ਭਰਾਓ। ਇਸ ਲਈ ਮੇਰੀ ਤੁਹਾਨੂੰ ਹੱਥ ਜੋੜ ਕੇ ਅਪੀਲ ਹੈ ਕਿ ਆਓ ਇਸ ਵਾਰ ਤਖਤਾ ਪਲਟ ਕਰ ਦਿਓ, ਇਦਾਂ ਕਰਕੇ, ਇਹ ਇਸ ਤਰ੍ਹਾਂ ਕਰ ਦਿਓ, ਬੋਲੀ ਜੋ ਮਰਜ਼ੀ ਜਾਓ, ਮਿਲੀ ਜਿਹਨੂੰ ਮਰਜ਼ੀ ਜਾਓ। ਸਾਡੇ ਕੋਲ ਪਬਲਿਸਿਟੀ ਦੇ, ਪਹੁੰਚਣ ਦੇ ਸਾਧਨ, ਸਾਡੇ ਕੋਲ ਤਾਂ ਹਾਲੇ ਚੋਣ ਨਿਸ਼ਾਨ ਨਹੀਂ ਮਿਲ ਸਕਿਆ ਸੀ। ਚੋਣ ਨਿਸ਼ਾਨ ਤੋਂ ਇਲਾਵਾ ਮੈਂ ਕਹਿਣਾ ਚਾਹੁੰਦਾ ਕਿ ਇਸ ਵਾਰ ਕੈਂਡੀਡੇਟਸ ਜਿਹੜੀ ਮਸ਼ੀਨਾਂ ਨੇ, VOTING machines, ਉਹਦੇ ਤੇ ਜਿੱਦਾਂ ਬੀਬੀ ਪਰਮਜੀਤ ਕੌਰ ਖਾਲੜਾ ਲਿਖਿਆ ਹੋਊਗਾ, ਅੱਗੇ ਫੋਟੋ ਲੱਗੇਗੀ, ਚੋਣ ਨਿਸ਼ਾਨ ਦਾ ਇੰਤਜ਼ਾਰ ਹੀ ਨਾ ਕਰੋ। ਸੁਖਪਾਲ ਸਿੰਘ ਖਹਿਰਾ ਲਿਖਿਆ ਹੋਊਗਾ, ਅੱਗੇ ਫੋਟੋ ਲੱਗੇਗੀ। ਮਾਸਟਰ ਬਲਦੇਵ ਸਿੰਘ MLA Jaito Faridkot ਤੋਂ ਅੱਗੇ ਫੋਟੋ ਲੱਗੀ ਹੋਊਗੀ, ਤਾਂ ਫੋਟੋ ਦੇ ਮੋਹਰੇ ਤੁਸੀਂ ਬਟਨ ਦਬਾਓਗੇ, ਉਹ ਸਾਡੇ ਸਿਰ ਮੱਥੇ ਤੇ ਤੁਹਾਡੀ ਵੋਟ ਆਵੇਗੀ। ਅਸੀਂ ਤੁਹਾਡੇ ਦੁੱਖ ਸੁੱਖ ਦੇ ਭਾਈਵਾਲ ਬਣਾਂਗੇ, ਅਸੀਂ ਤੁਹਾਡੀ ਢਾਲ ਬਣਾਂਗੇ, ਅਸੀਂ ਤੁਹਾਡੀ ਆਵਾਜ਼ ਬਣਾਂਗੇ। ਇਹ ਸਾਰੇ ਇਸ਼ੂਜ਼ ਮੈਂ ਤੁਹਾਡੇ ਨਾਲ ਅੱਜ ਡਿਸਕਸ ਕਰਨਾ ਚਾਹੁੰਦਾ। ਸਾਡੇ ਕੋਲ ਸਾਧਨਾਂ ਦੀ ਕਮੀ ਹੈ। ਮੈਂ NRIs ਨੂੰ, ਆਪਣੇ punjab 'ਚ ਬੈਠੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਸਾਡੀ ਮਦਦ ਵੀ ਕਰੋ ਪਲੀਜ਼। ਸਾਡੀ ਪਿੰਡਾਂ ਦੇ ਵਿੱਚ ਸੁਨੇਹੇ ਭੇਜ ਕੇ ਵੋਟਰਸ ਨੂੰ ਮੋਟੀਵੇਟ ਕਰਕੇ ਵੀ ਕਰੋ ਤੇ ਆਰਥਿਕ ਤੌਰ ਤੇ ਵੀ ਜੇ ਸਾਡੀ ਤੁਸੀਂ ਮਦਦ ਕਰੋਗੇ, ਅਸੀਂ ਉਹ ਪੈਸਾ ਕੱਲੇ ਕੱਲੇ ਦਾ ਅਸੀਂ ਤੁਹਾਨੂੰ ਜਵਾਬਦੇਹ ਹੋਵਾਂਗੇ। ਇੱਕ ਇੱਕ ਪੈਸਾ ਜਸਟ ਫਾਰ ਪਬਲਿਸਿਟੀ ਸੇਕ, ਨਾ ਤਾਂ ਅਸੀਂ ਸ਼ਰਾਬ ਪਿਲਾਉਣੀ, ਨਾ ਕੋਈ ਡੋਡੇ, ਨਾ ਕੋਈ ਨਸ਼ੇ, ਨਾ ਕੋਈ ਚਿੱਟਾ, ਨਾ ਕੋਈ ਟੀਕੇ। Simply that money will go into meaningful publicity, because visibility ਬਣਾਉਣੀ ਸਟੇਟ ਦੇ ਵਿੱਚ, ਇੱਕ ਇੱਕ ਹਲਕੇ ਦੇ ਵਿੱਚ ਮਤਲਬ 15-15 ਲੱਖ ਵੋਟਰ ਆ, 1500-1500 ਬੂਥ ਆ, ਹਰ ਬੂਥ ਤੇ ਵਿਜ਼ਿਬਿਲਿਟੀ, ਪੋਸਟਰਸ, ਫਲੈਕਸ, ਸਟਿੱਕਰ, ਇਹਦੇ ਵਾਸਤੇ ਵੀ ਤਾਂ ਮੇਰੇ ਵੀਰੋ ਖਰਚਾ ਬਹੁਤ ਆਉਂਦਾ। ਸੋ ਇਸ ਦੀ ਸਾਡੀ ਮਦਦ ਕਰਨਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ। ਮੈਨੂੰ ਪੂਰਨ ਆਸ ਹੈ ਕਿ ਅੱਜ ਦੇ ਮੇਰੇ ਵਿਚਾਰ ਤੁਹਾਨੂੰ ਕਰੰਟ ਇਸ਼ੂਜ਼ ਦੇ ਉੱਤੇ ਜ਼ਰੂਰ ਅੱਛੇ ਲੱਗੇ ਹੋਣਗੇ। ਅਗਰ ਅੱਛੇ ਲੱਗੇ ਨੇ ਤਾਂ ਕਾਈਂਡਲੀ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰ ਦੇਣਾ। ਬਹੁਤ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।